ਬੋਲੋ, ਮੈਨੂੰ ਛੁਡਾਉਣ ਆਇਆ ਹੈ ਮਹਾ ਅਭਿਸ਼ੇਕ। ਅੱਜ ਮੈਂ ਛੁੱਟ ਕੇ ਜਾਣਾ ਹੈ ਆਪਣੇ ਪਰਿਵਾਰ ਦੇ ਸਮੇਤ, ਆਪਣੇ ਪਤੀ ਪਤਨੀ ਦੇ ਸਮੇਤ, ਆਪਣੇ ਬੱਚਿਆਂ ਦੇ ਸਮੇਤ।
अभिषेक आ गया है मुझको छुड़ाने को। यीशु मसीह आ गया है मुझको छुड़ाने
ਜਿਹੜੇ ਆਨਲਾਈਨ ਦੇਖ ਰਹੇ ਆ, ਬੋਲੋ ਸਭ ਜਨ, ਸਭ ਜਨ, ਸਭ ਜਨ। ਅਗਨੀ ਦੂਤ, ਪਵਿੱਤਰ ਆਤਮਾ ਦੀ ਅੱਗ ਦੇ ਗੋਲੇ,
आ गया है मुझको छुड़ाने को।
वो आग के गोले गिरेंगे आज सब दुष्ट आत्माओं के ऊपर,
यीशु मसीह आ गया
सब जादू टूने के ऊपर, गर्भ के ऊपर, गर्भ की रसौलियों के ऊपर, पागलपन की दुष्ट आत्मा के ऊपर, सर्वाइकल की दुष्ट आत्मा के ऊपर।
मुझको छुड़ाने अभिषेक मुझको छुड़ाने को
Yes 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 yes. ओ सर्वाइकल के ऊपर,
आ गया है मुझको छुड़ाने
पेट के दर्द के ऊपर, हर्नियों के ऊपर, पथरियों के ऊपर,
हारे।
जिनके कान बंद है आज खुलेंगे महासामर्थ से। जिनकी जुबान बंद है आज खुलेगी महासामर्थ से।
सारे हालेलुया।
छू रहे हैं स्वर्गदूत आपको, छू रहे हैं, छू रहे हैं, यस, छू रहे हैं,
तो गाओ सारे हालेलुया।
यस। ਆਪਣੇ ਹੱਥਾਂ ਨੂੰ ਉੱਚਾ ਚੁੱਕ ਕੇ ਅੱਖਾਂ ਬੰਦ ਕਰਦੇ ਹੋਏ ਬੋਲੋ, ਬੋਲੋ।
जी खुदावंद महाअभिषेक से तोड़ेगा तेरे जुए को आज खुदावंद महाअभिषेक से तोड़ेगा, देगा तुझको जोरी नया वो शेर जैसे तू दौड़ेगा।
ਤੇਰੀ ਜਨ ਆਹ ਅਭਿਸ਼ੇਕ ਸੇ ਤੋੜੇਗਾ। कमजोरियां जाती रहेंगी आज, कमजोरियां जाती रहेंगी आज, कमजोरियां जाती रहेंगी आज महासामर्थ से। आपके बच्चे नया बल पाएंगे, आपका गर्भ नया बल पाएगा। बोला गया आपका गर्भ कमजोर है, वो नया बल पाएगा। आपकी हड्डियां नया बल पाएंगी, आपका दिमाग नया बल पाएगा, आपका हृदय नया बल पाएगा, आपका लीवर नया बल पाएगा, आपका शरीर नया बल पाएगा। मैं रिलीज करता हूं महासामर्थ को आपके शरीर के ऊपर, आपकी हड्डियों के ऊपर, आपके गर्भ के ऊपर। मैं रिलीज करता हूं महासामर्थ को। Free in the name of Jesus Christ of Nazareth. Be healed in the name of Jesus Christ of Nazareth. Be healed, be free, be delivered, be free, be, be free in the name of Jesus Christ. मैं बंद गर्भ को खोलता हूं महासामर्थ से। यस यस यस। मैं दिल के रोगों को हील करता हूं महासामर्थ से। पागलपन की आत्मा को भगाता हूं आपके जीवन से। तारीफ करो जोरदार ताली बजा के।
महाअभिषेक आ गया है तुझको छुड़ाने को।
अभिषेक आ गया है, तुझको छुड़ाने को। गाओ सारे हालेलुया, गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया, गाओ सारे हालेलुया, गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया, गाओ सारे हालेलुया, गाओ सारे हालेलुया,
ਹਾਲੇਲੂਇਆ,
गाओ सारे हालेलुया,
ਗਾਓ ਸਾਰੇ ਹਾਲੇਲੂਇਆ,
गाओ सारे हालेलुया,
ਹਾਲੇਲੂਇਆ। ਤਾਰੀਫ ਕਰੋ, ਕਿਉਂਕਿ ਜਦੋਂ ਗਵਾਹੀਆਂ ਸੁਣਦਾ ਮੈਂ
ਇੱਥੇ ਬੜੀ ਅੱਗ ਹੈ।
ਆ
ਉਹ ਅੱਗ ਬੜੀ ਹੈ, ਉਹ ਅੱਗ ਬੜੀ ਉੱਥੇ।
ਜਦੋਂ ਮੈਂ ਆ ਰਿਹਾ ਸੀਗਾ ਤੇ ਆਪਣੇ
ਮੈਂ ਸੱਤਰ ਸਾਲ ਦਾ ਸਾਲ ਹੋ ਗਿਆ।
ਪਰਿਵਾਰ ਚੋਂ ਕਿਸੇ ਨੇ ਫੋਟੋ ਭੇਜੀ ਮੈਨੂੰ ਕਿ ਇਹ ਅੱਠ ਸਾਲ ਬਾਅਦ ਕਹਿੰਦੇ ਬੇਟਾ ਹੋਇਆ ਆਪਣੇ ਪਰਿਵਾਰ 'ਚ, ਤੇ ਮੇਰਾ ਦਿਲ ਕਰਦਾ ਸੀ ਉਦੋਂ ਹੀ ਨੱਚਾਂ ਕਿ ਕਿਉਂਕਿ ਉਹਨਾਂ ਦੇ ਦੁੱਖ ਨੂੰ ਮੈਂ ਹੀ ਜਾਣਦਾ, ਕਿਉਂਕਿ ਜਿਹਦੇ ਬੱਚਾ ਹੈ ਨਹੀਂ ਉਹਦੀਆਂ ਜਦੋਂ ਗੱਲਾਂ ਸੁਣਦੇ ਨਾ ਆਪਾਂ ਅੰਦਰੋਂ, ਗਵਾਹੀ ਤੇ ਸਿੰਪਲ ਦੇ ਕੇ ਚਲੇ ਜਾਂਦੇ ਆ ਬੰਦੇ, ਪਰ ਜਿਹੜਾ ਦੁੱਖ ਸੀ ਅੰਦਰੋਂ ਕਿ ਵਿਚਾਰੇ ਬੱਚਾ ਨਾ ਹੋਣ ਦੀ ਵਜ੍ਹਾ ਕਰਕੇ ਪੇਕਿਆਂ ਦੇ ਨਹੀਂ ਜਾ ਰਹੇ। ਕਿਉਂ? ਕਿਉਂਕਿ ਪੇਕਿਆਂ ਵਾਲੇ ਆਂਢ ਗੁਆਂਢ ਸਾਰੇ ਇਹੀ ਗੱਲ ਪੁੱਛਦੇ ਕਿ ਆ ਜਾਂਦੀ ਹੈ ਬਾਹਾਂ ਲਮਕਾ ਕੇ, ਕੀ ਆ ਜਾਂਦੀ ਹੈ, ਹੈ ਨਹੀਂ ਇਹਦੇ ਨਹੀਂ ਹੋਇਆ ਹਲੇ। ਤੇ ਪਤਾ ਨਹੀਂ ਕੀ ਕੀ ਗੱਲਾਂ ਸੁਣਨ ਨੂੰ ਮਿਲਦੀਆਂ। ਕੋਈ ਕਹਿੰਦਾ ਇਹਦੇ ਬੰਦੇ 'ਚ ਫਰਕ ਹੈ, ਕੋਈ ਕਹਿੰਦਾ ਪਤਾ ਨਹੀਂ ਕੀ ਹੈ ਇਹਨਾਂ ਨੇ ਕੀ, ਲੋਕੀ ਮਤਲਬ ਕਿੱਥੋਂ ਤੱਕ ਪਹੁੰਚਦੀਆਂ ਗੱਲਾਂ ਉਹ ਤੁਸੀਂ ਮੈਂ ਜਾਣਦੇ ਆ ਸਾਰੇ ਜਣੇ। ਪਰ ਜਦੋਂ ਹੁਣ ਅੱਠ ਸਾਲਾਂ ਬਾਅਦ ਜਿਹਦੇ ਹੋਇਆ ਬੇਟਾ, ਸਭ ਸ਼ਰਮਿੰਦਗੀਆਂ ਦੂਰ ਹੋ ਗਈਆਂ।
ਹਾਲੇਲੂਇਆ।
ਇਸੇ ਲਈ ਆ ਜਦੋਂ ਢੋਲ ਆਉਂਦਾ ਨਾ, ਉਦੋਂ ਇਦਾਂ ਹੀ ਨਾ ਬੈਠੇ ਰਿਹਾ ਕਰੋ, ਆਪਣੀ ਗਵਾਹੀ ਲਈ ਨਾ ਰੋਈ ਜਾਓ। ਇਹ ਤਾਂ ਬਣਨੀ ਬਣਨੀ ਹੈ, ਮੇਰੇ ਤੋਂ ਲਿਖਾ ਲਓ। ਜੇ ਹਦਾਇਤਾਂ 'ਚ ਬਣੇ ਆ ਨਾ, ਕੋਈ ਇੱਕ ਬੰਦਾ ਹੀ ਉਂਗਲ ਖੜੀ ਕਰੋ ਜਿਹੜਾ ਆਇਆ ਹੋਵੇ ਤਾਂ ਉਹਦੀ ਗਵਾਹੀ ਨਾ ਬਣੀ ਹੋਵੇ। ਕੋਈ ਹੈਗਾ ਇਦਾਂ ਦਾ? ਧਿਆਨ ਨਾਲ ਸੁਣੋ ਗੱਲ ਮੈਂ ਕੀ ਕਹਿ ਰਿਹਾ। ਮੈਂ ਕਹਿ ਰਿਹਾ ਕਿ ਤੁਸੀਂ ਆ ਰਹੇ ਆ ਤੇ ਤੁਹਾਡੀ ਇੱਕ ਵੀ ਗਵਾਹੀ ਨਹੀਂ ਬਣੀ। ਕੋਈ ਹੈਗਾ ਇਦਾਂ ਦਾ?
ਕੋਈ ਵੀ ਨਹੀਂ ਇਦਾਂ ਦਾ ਹੱਥ ਲਾ ਰਹੇ, ਕਹਿੰਦੇ ਕੋਈ ਨਹੀਂ ਇਦਾਂ ਦਾ, ਜਿਹੜਾ ਵੀ ਆਇਆ ਉਹਦੀ ਗਵਾਹੀ ਬਣੀ ਆ। ਕਿਉਂ? ਕਿਉਂਕਿ ਪਰਮੇਸ਼ਰ ਨੇ ਸ਼ੁਰੂਆਤ ਕਰ ਦਿੱਤੀ, ਉਹਨੂੰ ਦੱਸ ਦਿੱਤਾ ਕਿ ਹੁਣ ਤੇਰੀ ਗਵਾਹੀ ਇੱਥੇ ਹੀ ਹੈ। ਤੇ ਥੋੜਾ ਜਿਹਾ ਉਹਨੇ ਡੈਂਟਿੰਗ ਪੈਂਟਿੰਗ ਕਰਨੀ ਹੈ ਵੱਡੀਆਂ ਗਵਾਹੀਆਂ ਦੇਣ ਲੱਗਿਆਂ। ਕੀ ਕਰਨੀ ਹੈ? ਕਿਉਂਕਿ ਜੇ ਲੰਬੇ ਸਫ਼ਰ ਨੂੰ ਜਾਣਾ ਤੇ ਫਿਰ ਹਵਾ ਪਾਣੀ ਚੈੱਕ ਕਰਕੇ ਤੁਰਨਾ ਪੈਣਾ ਨਾ। ਤੋ ਡੈਂਟਿੰਗ ਪੈਂਟਿੰਗ ਕੀ ਹੈ ਕਿ ਜਿਹੜੇ ਮਾੜੇ ਮੋਟੇ ਚਿੱਬ ਚੁੱਬ ਹੈ, ਥੋੜਾ ਜਰਦੇ ਪਟਾਕਾ ਪਾਉਣ ਦੇ, ਥੋੜਾ ਸਿਗਰਟ ਬੀੜੀ ਦੇ, ਦਾਰੂ ਦੇ, ਲੜਾਈ ਦੇ, ਇੱਧਰ ਉੱਧਰ ਹੋਰ ਜਗ੍ਹਾ ਤੇ ਵੀ ਜਾਣ ਜੂਣ ਦੇ, ਫੋਨਾਂ ਫਾਨਾਂ ਤੇ ਇੱਕੋ ਜੀਆਂ ਗੱਲਾਂ ਬਾਤਾਂ ਕਈ ਕਰ ਪੈਂਦੇ ਨਾ ਵਿੱਚ, ਨਹੀਂ ਸਾਰੇ ਇੱਕੋ ਹੀ ਹੈ। ਉਹ ਡੈਂਟਿੰਗ ਪੇਂਟਿੰਗ ਜਿੰਨਾ ਚਿਰ ਕਰਨੀ ਹੈ ਓਨਾ ਚਿਰ ਵੱਡੀ ਗਵਾਹੀ ਨੂੰ ਉਹਨੇ ਸੰਭਾਲ ਕੇ ਰੱਖਣਾ। ਤੇ ਜਦੋਂ ਹੀ ਉਹ ਸੈੱਟ ਹੋ ਗਿਆ ਤੁਹਾਡਾ ਮਨ, ਦਿਲ, ਮੂੰਹ, ਜ਼ੁਬਾਨ ਨੇ ਇਕਰਾਰ ਕਰ ਲਿਆ, ਨਹੀਂ ਬਈ ਹੁਣ ਤਾਂ ਸਾਡਾ ਸਭ ਕੁਝ ਕੀ ਹੈ, ਮਹਾ ਅਭਿਸ਼ੇਕ ਹੀ ਹੈ। ਤੇ ਅੰਦਰੋਂ ਇਹ ਦਿਲ ਖਿਲਾਰ ਲਿਆ ਹੁਣ ਕਿ ਨਹੀਂ ਨਹੀਂ ਛੱਡੋ ਪਰੇ, ਹੁਣ ਇਦੋਂ ਵੱਡੀਆਂ ਗਵਾਹੀਆਂ ਕਿੱਥੇ ਹੋ ਸਕਦੀਆਂ, ਲੱਭੋ ਪੂਰਾ ਪੰਜਾਬ। ਮੈਂ ਕਹਿੰਦਾ ਤੁਹਾਨੂੰ ਇਹ ਆਪਾਂ ਕੋਈ ਤੜੀ ਨਹੀਂ ਮਾਰ ਰਹੇ, ਪਰ ਸਾਨੂੰ ਆਪਣੇ ਉਸ ਅਣਖੀ ਬਾਪ ਤੇ ਅਣਖ ਵੀ ਹੈ ਨਾ ਕਿ ਅਸੀਂ ਉਹਦੇ ਬੱਚੇ ਹਾਂ।
ਹਾਲੇਲੂਇਆ।
ਉਸ ਤਾਕਤ ਦੀ ਜਦੋਂ ਗਵਾਹੀ ਆਉਂਦੀ ਹੈ ਤੇ ਜ਼ਰੂਰ ਜਸ਼ਨ ਮਨਾਓ, ਉਹਦੀ ਖੁਸ਼ੀ 'ਚ ਹਿੱਸੇਦਾਰ ਹੋ ਰਹੇ ਆ ਤੁਸੀਂ। ਇਹ ਕੰਮ ਕਿਸੇ ਬੰਦੇ ਨੇ ਨਹੀਂ ਕੀਤਾ। ਤੇ ਫਿਰ ਤੁਹਾਡੀ ਝੋਲੀ ਪਤਾ ਨਹੀਂ ਕਦੋਂ ਨੱਚਦਿਆਂ ਨੱਚਦਿਆਂ ਭਰ ਜਾਣੀ ਹੈ। ਇਹ ਤੇ ਕਈਆਂ ਨੂੰ ਛੇ ਛੇ ਮਹੀਨੇ ਬਾਅਦ ਹੀ ਪਤਾ ਲੱਗਾ, ਕਹਿੰਦੇ ਸੀ ਇਹਨੂੰ ਮੋਟਾਪਾ ਹੋ ਰਿਹਾ, ਇੱਥੇ ਗਵਾਹੀਆਂ ਸੁਣੀਆਂ, ਛੇ ਮਹੀਨੇ ਬਾਅਦ ਸਕੈਨ ਹੋਈ ਤੇ ਕਹਿੰਦੇ ਓਏ ਇਹ ਤੇ ਚਾਰਾਂ ਸਾਲਾਂ ਬਾਅਦ ਪ੍ਰੈਗਨੈਂਟ ਆ, ਭੱਜੇ।
ਹਾਲੇਲੂਇਆ।
ਔਰ ਕਈ ਇਦਾਂ ਦੇ ਐ ਜਿਨ੍ਹਾਂ ਨੂੰ ਛੇ ਮਹੀਨੇ ਪੀਰੀਅਡ ਪ੍ਰੋਪਰ ਆਉਂਦੇ ਰਹੇ ਵੀ ਇਹਦਾ ਕੋਈ ਗਰਭ ਧਾਰਨ ਨਹੀਂ ਹੋਇਆ, ਪਰ ਖੁਦਾਵੰਦ ਨੇ ਉਹਨਾਂ ਨੂੰ ਅੱਜ ਬੇਬੀ ਦੇ ਨਾਲ ਬਲੈਸ ਕੀਤਾ।
ਹਾਲੇਲੂਇਆ।
ਇਹ ਭਵਨ ਤੁਹਾਡੇ ਮੇਰੇ ਲਈ ਆਇਆ, ਤੁਸੀਂ ਮੇਰੇ ਪਰਮੇਸ਼ਰ ਦਾ ਪਰਿਵਾਰ ਆ, ਉਹਦੀ ਦੁਲਹਨ ਆ। ਤੇ ਹੁਣ ਤਗੜੇ ਹੋ ਜਾਓ ਆਪਣੇ ਪਰਿਵਾਰਾਂ ਨੂੰ ਛੁਡਾਉਣ ਦੇ ਲਈ। ਆਪਣੇ ਮੁਖ ਚੋਂ ਹੁਣ ਉਦਾਂ ਦੀਆਂ ਗੱਲਾਂ ਨਹੀਂ ਬੋਲਣੀਆਂ ਜਿਹੜੀਆਂ ਪੁਰਾਣੀਆਂ ਬੋਲਦੇ ਰਹੇ ਆ। ਹੁਣ ਬੋਲਣਾ ਹੈ ਕਿ ਯਿਸੂ ਦੇ ਲਹੂ ਔਰ ਬਦਨ ਦੇ ਦੁਆਰਾ ਮੇਰਾ ਸਦਾ ਦਾ ਛੁਟਕਾਰਾ ਮੇਰੇ ਪਰਿਵਾਰ ਦਾ, ਮੇਰੇ ਬੱਚਿਆਂ ਦਾ।
ਹੋ ਚੁੱਕਾ ਹੈ।
ਜਿਵੇਂ ਨਿਆਣੇ ਪੁਰਾਣੇ ਸਮੇਂ 'ਚ ਗੱਲਾਂ ਕਰੀ ਜਾਂਦੇ, ਆਪਣੇ ਆਪ ਬੋਲੋ ਹੁਣ ਉਦਾਂ। ਪਰਮੇਸ਼ਰ ਉਹਨਾਂ ਨੂੰ ਪਸੰਦ ਕਰਦਾ ਜਿਹੜੇ ਬੱਚਿਆਂ ਦੀ ਨਿਆਈ ਉਹਦੇ ਅੱਗੇ ਬੈਠੇ ਰਹਿੰਦੇ ਆ, ਉਹਨੂੰ ਕਹਿੰਦੇ ਰਹਿੰਦੇ ਆ, ਕਿਉਂਕਿ ਉਹ ਕਥਾ ਕਹਾਣੀਆਂ ਨਹੀਂ ਸੁਣਨਾ ਚਾਹੁੰਦਾ, ਉਹ ਸਿੱਧੀ ਸਿੱਧੀ ਗੱਲ ਸੁਣਨਾ ਚਾਹੁੰਦਾ।
ਤੁਸੀਂ ਮੈਂ ਸਿੱਧਾ ਰਾਹ ਲੱਭਦੇ ਆ, ਉਹ ਵੀ ਸਿੱਧੇ ਸਿੱਧੇ ਲੋਕਾਂ ਨੂੰ ਲੱਭਦਾ, ਜਿਨ੍ਹਾਂ ਦੇ ਕੋਲੇ ਬਹੁਤ ਸਾਰੀਆਂ ਸਕੀਮਾਂ, ਜਿਹੜੇ ਦਿਮਾਗ ਚਲਾਉਂਦੇ ਉਹਨਾਂ ਦੇ ਦਿਮਾਗ ਫਿਰ ਕਹਿੰਦਾ ਤੂੰ ਚਲਾ ਲਾ ਜਿੰਨਾ ਚਲਾਉਣਾ, ਜਦੋਂ ਤੂੰ ਬਹਿ ਜਾਏਂਗਾ ਚੁੱਪ ਕਰਕੇ ਫਿਰ ਮੈਂ ਕਰਾਂਗਾ ਕੰਮ ਤੇਰੀ ਜ਼ਿੰਦਗੀ 'ਚ। ਔਰ ਹੋਇਆ ਇਦਾਂ ਹੀ ਆ, ਹਰ ਬੰਦਾ ਜਿਹੜਾ ਗਵਾਹੀ ਦੇ ਨਾਲ ਖੜਾ, ਉਹਦੀ ਲਾਈਫ 'ਚ ਉਦੋਂ ਗਵਾਹੀ ਆਈ ਜਦੋਂ ਉਹਨੇ ਸਮਰਪਣ ਕਰਤਾ, ਨਹੀਂ ਜੀ ਮੈਂ ਹੁਣ ਇੱਥੇ ਹੀ ਬਸ, ਮੈਨੂੰ ਤਾਂ ਤੁਸੀਂ ਗਵਾਹੀ ਲੈ ਕੇ ਦੇਣੀ ਹੈ। ਅਗਲੇ ਸੰਡੇ ਉਹ ਗਵਾਹੀ ਦੇ ਨਾਲ ਖੜਾ ਹੋ ਗਿਆ। ਕੀ ਹੈ ਇਹਨਾਂ ਦੀ ਗਵਾਹੀ ਢੋਲ ਵਾਲਿਆਂ ਦੀ ਜਿਹੜੇ ਚੇਅਰ ਤੇ ਬੈਠੇ ਆ?
ਜੈ ਮਸੀਹ ਦੀ ਪਾਪਾ ਜੀ, ਜੈ ਮਸੀਹ ਦੀ ਮੰਮਾ ਜੀ, ਆਈ ਹੋਈ ਕਲੀਸਿਆ ਨੂੰ ਜੈ ਮਸੀਹ ਦੀ।
ਹਾਂਜੀ ਹਾਂਜੀ ਜੈ।
ਸਾਡੀ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਕੰਮ ਕੀਤਾ ਵਾ।
ਅੱਛਾ ਜੀ।
ਪੰਜ ਸਾਲਾਂ ਤੋਂ ਮੇਰੇ ਪਾਪਾ ਨੂੰ ਮੂੰਹ ਮੂੰਹ ਦੇ ਵਿੱਚ, ਦੰਦਾਂ ਦੇ ਵਿੱਚ ਦਰਦ ਦਰਦ ਵਿੱਚ ਹੁੰਦਾ ਸੀਗਾ।
ਹੂੰ।
ਉਹ ਦਰਦ ਦੇ ਕਾਰਨ ਇਹਨਾਂ ਨੇ ਰੋਜ਼ ਦਾ ਇੱਕ ਗੋਲੀ ਸੁਬਾਹ, ਇੱਕ ਸ਼ਾਮ ਨੂੰ ਖਾ ਲੈਣੀ। ਕਾਫੀ ਟਾਈਮ ਲੰਘ ਗਿਆ ਇੱਦਾਂ ਡੇਲੀ ਇਹਨਾਂ ਕ- ਗੋਲੀ ਖਾਂਦੇ ਰਹਿਣਾ। ਤੇ ਅਸੀਂ ਜਦੋਂ ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ।